ਸਤਿ ਸ਼੍ਰੀ ਅਕਾਲ ਪਿਆਰੇ ਬੱਚੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਜਿਸ ਦਾ ਨਾਂ ਹੈ Azmin Education. ਠੀਕ ਹੈ ਪਿਆਰੇ ਬੱਚੋ, ਛੇਵੀਂ ਤੋਂ ਅੱਠਵੀਂ ਜਮਾਤ ਦਾ mission Samrath ਵਿੱਚੋਂ ਪੰਜਾਬੀ ਦੀ ਵਰਕਸ਼ੀਟ ਹੈ ਜਿਹੜੀ, ਉਸ ਵਿੱਚੋਂ ਅੱਜ ਅਸੀਂ ਕਰਾਂਗੇ ਕੂੜੇ ਦੇ ਬੱਦਲ। ਅਰਮਾਨ ਦਾ ਕੋਈ ਦੋਸਤ ਨਹੀਂ ਸੀ। ਕੋਈ ਵੀ ਅਰਮਾਨ ਨਾਲ ਖੇਡਣਾ ਨਹੀਂ ਸੀ ਚਾਹੁੰਦਾ ਸੀ, ਕਿਉਂਕਿ ਉਸ ਦੇ ਸਿਰ 'ਤੇ ਹਮੇਸ਼ਾ ਬੱਦਲ ਰਹਿੰਦਾ ਸੀ। ਇਹ ਬੱਦਲ ਕੂੜੇ ਨਾਲ ਭਰਿਆ ਬੱਦਲ ਸੀ। ਇੱਕ ਦਿਨ ਉਸਨੇ ਸੋਨਾ ਨੂੰ ਕਿਹਾ, ਆਓ ਆਪਾਂ ਇਕੱਠੇ ਸਕੂਲ ਚੱਲੀਏ। ਸੋਨਾ ਤੁਰੰਤ ਦੂਰ ਭੱਜ ਗਈ। ਕੀ ਮੈਂ ਤੁਹਾਡਾ ਪੈਨਸਲ ਸ਼ਾਰਪਨਰ ਵਰਤ ਸਕਦਾ ਹਾਂ? ਉਸਨੇ ਸਵੀਟੀ ਨੂੰ ਪੁੱਛਿਆ। ਸਵੀਟੀ ਮੂੰਹ ਬਣਾ ਕੇ ਚਲੀ ਗਈ। ਦਾਦੀ ਉਸ ਨੂੰ ਹਮੇਸ਼ਾ ਕੂੜਾ ਖਿਲਾਰਨ ਤੋਂ ਵਰਜਦੀ ਸੀ। ਕੇਲੇ ਦੇ ਛਿਲਕੇ ਸੜਕ 'ਤੇ ਨਾ ਸੁੱਟੋ, ਖਾਲੀ ਬਿਸਕੁਟ ਦੇ ਰੈਪਰ ਕੂੜੇਦਾਨ ਵਿੱਚ ਸੁੱਟ ਦਿਓ। ਪਰ ਅਰਮਾਨ ਨੇ ਉਹਨਾਂ ਦੀ ਇੱਕ ਨਾ ਸੁਣੀ। ਇੱਕ ਦਿਨ ਦਾਦੀ ਨੇ ਗੁੱਸੇ ਵਿੱਚ ਕਿਹਾ, ਦੇਖੋ, ਹੁਣ ਇਹ ਕੂੜਾ ਹਮੇਸ਼ਾ ਤੁਹਾਡੇ ਕੋਲ ਰਹੇਗਾ। ਅਗਲੇ ਦਿਨ ਜਦੋਂ ਅਰਮਾਨ ਜਾਗਿਆ ਤਾਂ ਚਾਰੇ ਪਾਸੇ ਮੱਖੀਆਂ ਭੀਂ-ਭੀਂ ਕਰ ਰਹੀਆਂ ਸਨ। ਨਾਲ ਹੀ ਉਸ ਦੇ ਸਿਰ ਉੱਤੇ ਕੂੜੇ ਦਾ ਬੱਦਲ ਮੰਡਰਾ ਰਿਹਾ ਸੀ। ਦਾਦੀ ਦੀਆਂ ਗੱਲਾਂ ਸੱਚ ਸਾਬਿਤ ਹੋਈਆਂ। ਇਸ ਤੋਂ ਬਾਅਦ ਅਰਮਾਨ ਨੇ ਬਾਲਾ ਨੂੰ ਕੇਲੇ ਦਾ ਛਿਲਕਾ ਸੁੱਟਦੇ ਸੜਕ 'ਤੇ ਸੁੱਟਦਿਆਂ ਦੇਖਿਆ। ਅਰਮਾਨ ਉੱਚੀ ਉੱਚੀ ਬੋਲਿਆ, ਓਏ ਬੁੱਧੂ, ਛਿਲਕੇ ਨੂੰ ਸੜਕ 'ਤੇ ਨਾ ਸੁੱਟੋ, ਕੋਈ ਤਿਲਕ ਜਾਵੇਗਾ। ਬਾਲਾ ਨੇ ਛਿਲਕਾ ਕੂੜੇਦਾਨ ਵਿੱਚ ਸੁੱਟ ਦਿੱਤਾ। ਅਗਲੇ ਦਿਨ ਕੂੜੇ ਦਾ ਉਹ ਬੱਦਲ ਥੋੜ੍ਹਾ ਛੋਟਾ ਹੋ ਗਿਆ। ਅਰਮਾਨ ਨੇ ਸੋਚਿਆ, ਆਹ, ਇਹ ਕਿਵੇਂ ਹੋ ਗਿਆ? ਫਿਰ ਅਰਮਾਨ ਨੇ ਰਮਾ ਆਂਟੀ ਨੂੰ ਪਲਾਸਟਿਕ ਦੇ ਥੈਲੇ ਸੁੱਟਦਿਆਂ ਦੇਖਿਆ। ਅਰਮਾਨ ਨੇ ਕਿਹਾ, ਆਂਟੀ, ਬੈਗ ਚੁੱਕ ਕੇ ਦੁਬਾਰਾ ਵਰਤੋ। ਰਮਾ ਆਂਟੀ ਬੈਗ ਚੁੱਕ ਕੇ ਉੱਥੋਂ ਚਲੀ ਗਈ। ਅਗਲੇ ਦਿਨ ਜਦੋਂ ਅਰਮਾਨ ਜਾਗਿਆ ਤਾਂ ਬੱਦਲ ਹੋਰ ਵੀ ਛੋਟਾ ਹੋ ਗਿਆ ਸੀ। ਅਰਮਾਨ ਮੁਸਕਰਾਇਆ। ਉਹ ਸਮਝ ਗਿਆ ਕਿ ਉਸਨੇ ਕੀ ਕਰਨਾ ਹੈ। ਫਿਰ ਜਦੋਂ ਵੀ ਕੋਈ ਬਿਸਕੁਟ ਦਾ ਪੈਕੇਟ, ਲਿਫਾਫਾ ਜਾਂ ਪੈਨਸਲਾਂ ਘੜਦਾ ਤਾਂ ਅਰਮਾਨ ਉਸ ਨੂੰ ਰੋਕਦਾ। ਉਹ ਬੇਕਾਰ ਚੀਜ਼ਾਂ ਚੁੱਕ ਕੇ ਕੂੜੇਦਾਨ ਵਿੱਚ ਪਾ ਦਿੰਦਾ ਸੀ। ਹੁਣ ਪਿੰਡ ਹੋਰ ਵੀ ਸਾਫ਼ ਸੁਥਰਾ ਹੋ ਗਿਆ ਹੈ। ਅਰਮਾਨ ਦਾ ਬੱਦਲ ਛੋਟਾ ਹੋਣ ਲੱਗਾ। ਫਿਰ ਇੱਕ ਦਿਨ ਉਹ ਗਾਇਬ ਹੋ ਗਿਆ ਅਤੇ ਅਰਮਾਨ ਸ਼ਾਇਦ ਦੁਨੀਆ ਦਾ ਸਭ ਤੋਂ ਖੁਸ਼ਹਾਲ ਮੁੰਡਾ ਬਣ ਗਿਆ। ਉਸ ਤੋਂ ਬਾਅਦ ਅਰਮਾਨ ਨੇ ਕਦੇ ਬੇਲੋੜੀ ਥਾਂ 'ਤੇ ਕੂੜਾ ਨਹੀਂ ਸਿੱਟਿਆ। ਤਾਂ ਦੇਖੋ, ਇਹ ਕੂੜੇ ਦਾ ਢੇਰ ਲੱਗਿਆ ਹੋਇਆ, ਕੂੜੇ ਦਾ ਪਹਾੜ ਤੋਂ ਸਾਰੇ ਦੂਰ ਭੱਜ ਰਹੇ ਨੇ।
ਚਲੋ ਇਸ ਦੇ ਪਾਠ ਆਧਾਰਿਤ ਅਭਿਆਸ ਦੇ ਪ੍ਰਸ਼ਨ ਕਰਦੇ ਹਾਂ। ਪਹਿਲਾ ਪ੍ਰਸ਼ਨ ਹੈ, ਖਾਲੀ ਥਾਵਾਂ ਭਰੋ। ਅਰਮਾਨ ਦੇ ਸਿਰ ਉੱਤੇ ਮੰਡਰਾਉਂਦਾ ਸੀ, ਤਾਂ ਤੁਹਾਡਾ ਉੱਤਰ ਆਏਗਾ ਬੱਚੋ, ਕੂੜੇ ਦਾ ਬੱਦਲ। ਕੋਈ ਵੀ ਅਰਮਾਨ ਨਾਲ ਖੇਡਣਾ ਨਹੀਂ ਚਾਹੁੰਦਾ ਸੀ। ਦਾਦੀ ਨੇ ਅਰਮਾਨ ਨੂੰ ਕਿਹਾ, ਇਹ ਕੂੜਾ ਹਮੇਸ਼ਾ ਉਸਦੇ ਕੋਲ ਰਹੇਗਾ। ਅਰਮਾਨ ਨੇ ਬਾਲਾਂ ਨੂੰ ਕੂੜਾ ਸੜਕ 'ਤੇ ਸੁੱਟਦਿਆਂ ਦੇਖਿਆ। ਹੇਠ ਦਿੱਤੇ ਵਾਕਾਂ ਨੂੰ ਸਹੀ ਜਾਂ ਗਲਤ ਨਿਸ਼ਾਨ ਲਗਾਓ। ਅਰਮਾਨ ਹਮੇਸ਼ਾ ਆਪਣਾ ਵਾਤਾਵਰਣ ਸਾਫ਼ ਰੱਖਦਾ ਸੀ। ਗਲਤ, ਉਹ ਗੰਦਾ ਰੱਖਦਾ ਸੀ। ਦਾਦੀ ਨੇ ਅਰਮਾਨ ਨੂੰ ਕੂੜਾ ਖਿਲਾਰਨ ਤੋਂ ਰੋਕਿਆ। ਬਿਲਕੁਲ ਸਹੀ। ਸਵੀਟੀ ਨੇ ਅਰਮਾਨ ਨੂੰ ਆਪਣਾ ਪੈਨਸਲ ਸ਼ਾਰਪਨਰ ਦਿੱਤਾ। ਬਿਲਕੁਲ ਗਲਤ। ਹੇਠ ਦਿੱਤੇ ਪ੍ਰਸ਼ਨਾਂ ਦੇ ਦੋ ਤਿੰਨ ਵਾਕਾਂ ਵਿੱਚ ਉੱਤਰ ਦਿਓ। ਇਹ ਜਿਹੜੇ ਸਾਰੇ ਪ੍ਰਸ਼ਨ ਨੇ, ਅਸੀਂ ਇਹਨਾਂ ਦੇ ਹੱਲ ਅੱਗੇ ਕਰੇ ਹੋਏ ਨੇ। ਉਸ ਤੋਂ ਬਾਅਦ ਜਿਹੜੇ ਵਿਚਾਰ ਚਰਚਾ ਵਾਲੇ ਨੇ, ਇਹ ਵੀ ਅਸੀਂ ਅੱਗੇ ਸਾਰੇ ਹੱਲ ਕੀਤੇ ਹੋਏ ਨੇ। ਚਲੋ ਇਹਨਾਂ ਪ੍ਰਸ਼ਨਾਂ ਨੂੰ ਦੇਖਦੇ ਹਾਂ। ਤਾਂ ਦੋ ਤਿੰਨ ਵਾਕਾਂ ਵਾਲੇ ਪ੍ਰਸ਼ਨ ਨੇ। ਪਹਿਲਾ ਪ੍ਰਸ਼ਨ ਹੈ ਪਿਆਰੇ ਬੱਚੋ, ਅਰਮਾਨ ਦੇ ਸਿਰ ਉੱਤੇ ਬੱਦਲ ਕਿਉਂ ਮੰਡਰਾਉਂਦਾ ਸੀ? ਤਾਂ ਉੱਤਰ ਹੈ, ਅਰਮਾਨ ਦੇ ਸਿਰ ਉੱਤੇ ਬੱਦਲ ਇਸ ਲਈ ਮੰਡਰਾਉਂਦਾ ਸੀ ਕਿਉਂਕਿ ਉਹ ਕੂੜਾ ਖਿਲਾਰਦਾ ਸੀ ਅਤੇ ਦਾਦੀ ਦੇ ਰੋਕਣ 'ਤੇ ਨਹੀਂ ਮੰਨਦਾ ਸੀ। ਅਗਲਾ ਪ੍ਰਸ਼ਨ ਹੈ, ਦਾਦੀ ਨੇ ਅਰਮਾਨ ਨੂੰ ਕੀ ਸਿਖਾਇਆ? ਤਾਂ ਪਿਆਰੇ ਬੱਚੋ, ਤੁਹਾਡਾ ਉੱਤਰ ਆਵੇਗਾ, ਦਾਦੀ ਨੇ ਅਰਮਾਨ ਨੂੰ ਸਿਖਾਇਆ ਕਿ ਕੇਲੇ ਦੇ ਛਿਲਕੇ ਸੜਕ 'ਤੇ ਨਹੀਂ ਸੁੱਟਣੇ ਚਾਹੀਦੇ ਅਤੇ ਖਾਲੀ ਬਿਸਕੁਟ ਦੇ ਰੈਪਰ ਕੂੜੇਦਾਨ ਵਿੱਚ ਸੁੱਟਣੇ ਚਾਹੀਦੇ ਹਨ। ਤੀਜਾ ਪ੍ਰਸ਼ਨ, ਕੂੜੇ ਦਾ ਬੱਦਲ ਕਿਵੇਂ ਗਾਇਬ ਹੋਇਆ? ਤਾਂ ਤੁਹਾਡਾ ਉੱਤਰ ਆਵੇਗਾ, ਕੂੜੇ ਦਾ ਬੱਦਲ ਅਰਮਾਨ ਦੁਆਰਾ ਲੋਕਾਂ ਨੂੰ ਕੂੜਾ ਸੁੱਟਣ ਤੋਂ ਰੋਕਣ ਅਤੇ ਖੁਦ ਵੀ ਕੂੜਾ ਸਹੀ ਜਗ੍ਹਾ 'ਤੇ ਸੁੱਟਣ ਕਰਕੇ ਗਾਇਬ ਹੋਇਆ। ਅਰਮਾਨ ਨੇ ਰਮਾ ਆਂਟੀ ਨੂੰ ਕੀ ਕਿਹਾ? ਤਾਂ ਉੱਤਰ, ਅਰਮਾਨ ਨੇ ਰਮਾ ਆਂਟੀ ਨੂੰ ਕਿਹਾ ਕਿ ਬੈਗ ਚੁੱਕ ਕੇ ਦੁਬਾਰਾ ਵਰਤੋ। ਪ੍ਰਸ਼ਨ ਨੰਬਰ ਪੰਜ, ਕਹਾਣੀ ਤੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ? ਉੱਤਰ, ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਕੂੜਾ ਨਹੀਂ ਖਿਲਾਰਨਾ ਚਾਹੀਦਾ ਅਤੇ ਆਪਣੇ ਦੁਆਲੇ ਨੂੰ ਸਾਫ਼ ਰੱਖਣਾ ਚਾਹੀਦਾ ਹੈ। ਉਸ ਤੋਂ ਬਾਅਦ ਵਿਚਾਰ ਚਰਚਾ ਵਾਲੇ ਪ੍ਰਸ਼ਨ। ਤਾਂ ਪਹਿਲਾ ਪ੍ਰਸ਼ਨ ਹੈ, ਜੇਕਰ ਅਰਮਾਨ ਆਪਣੀਆਂ ਆਦਤਾਂ ਨਾ ਬਦਲਦਾ ਤਾਂ ਕੀ ਹੁੰਦਾ? ਤਾਂ ਉੱਤਰ ਆਵੇਗਾ, ਜੇਕਰ ਅਰਮਾਨ ਆਪਣੀਆਂ ਆਦਤਾਂ ਨਾ ਬਦਲਦਾ ਤਾਂ ਕੂੜੇ ਦਾ ਬੱਦਲ ਉਸਦੇ ਸਿਰ 'ਤੇ ਹਮੇਸ਼ਾ ਰਹਿੰਦਾ ਅਤੇ ਲੋਕ ਉਸ ਨਾਲ ਖੇਡਣਾ ਪਸੰਦ ਨਹੀਂ ਕਰਦੇ।
ਦੂਜਾ ਪ੍ਰਸ਼ਨ ਹੈ, ਕੀ ਤੁਸੀਂ ਵੀ ਆਪਣੇ ਇਲਾਕੇ ਵਿੱਚ ਲੋਕਾਂ ਨੂੰ ਸਫਾਈ ਬਾਰੇ ਜਾਗਰੂਕ ਕਰਦੇ ਹੋ? ਕਿਵੇਂ? ਹਾਂ, ਮੈਂ ਆਪਣੇ ਇਲਾਕੇ ਵਿੱਚ ਸਫਾਈ ਬਾਰੇ ਜਾਗਰੂਕਤਾ ਫੈਲਾਉਣ ਲਈ ਗੱਲਬਾਤ ਅਤੇ ਸਮਾਜਿਕ ਮੀਡੀਆ ਦੀ ਵਰਤੋਂ ਕਰਦਾ ਹਾਂ। ਨਾਲ ਹੀ ਸਫਾਈ ਮੁਹਿੰਮਾਂ ਵਿੱਚ ਹਿੱਸਾ ਲੈ ਕੇ ਅਤੇ ਗੁਆਂਢੀਆਂ ਨੂੰ ਕੂੜਾ ਵੱਖਰਾ ਕਰਨ ਦੀ ਸਲਾਹ ਦਿੰਦਾ ਹਾਂ। ਪ੍ਰਸ਼ਨ ਨੰਬਰ ਤਿੰਨ, ਤੁਸੀਂ ਆਪਣੇ ਸਕੂਲ ਜਾਂ ਘਰ ਦੀ ਸਫਾਈ ਲਈ ਕੀ ਉਪਰਾਲੇ ਕਰ ਸਕਦੇ ਹੋ? ਤਾਂ ਉੱਤਰ ਹੈ, ਮੈਂ ਸਕੂਲ ਜਾਂ ਘਰ ਵਿੱਚ ਸਫਾਈ ਲਈ ਨਿਯਮਿਤ ਤੌਰ 'ਤੇ ਕੂੜਾ ਸੁੱਟਣ ਅਤੇ ਰੀਸਾਈਕਲਿੰਗ ਨੂੰ ਉਤਸ਼ਾਹਿਤ ਕਰ ਸਕਦਾ ਹਾਂ। ਇਸ ਤੋਂ ਇਲਾਵਾ ਸਫਾਈ ਅਭਿਆਨ ਸ਼ੁਰੂ ਕਰਕੇ ਸਾਰਿਆਂ ਨੂੰ ਸਾਫ਼ ਸੁਥਰਾ ਰੱਖਣ ਲਈ ਪ੍ਰੇਰਿਤ ਕਰ ਸਕਦਾ ਹਾਂ। ਚਲੋ ਅੱਗੇ ਚੱਲਦੇ ਹਾਂ। ਇਹ ਸੀ ਸਾਡੇ ਪ੍ਰਸ਼ਨ ਅਤੇ ਉਸ ਤੋਂ ਬਾਅਦ ਵਿਚਾਰ ਵਟਾਂਦਰਾ ਵਾਲੇ ਵੀ ਤਿੰਨੋਂ ਪ੍ਰਸ਼ਨ ਅਸੀਂ ਕਰ ਚੁੱਕੇ ਹਾਂ। ਉਸ ਤੋਂ ਬਾਅਦ ਹੈ, ਹੇਠ ਦਿੱਤੇ ਵਾਕਾਂ ਵਿੱਚੋਂ ਗਲਤੀਆਂ ਲੱਭੋ ਅਤੇ ਠੀਕ ਕਰੋ। ਪਹਿਲਾ ਹੈ, ਅਰਮਾਨ ਨੇ ਕੂੜੇ ਦੇ ਬੱਦਲ ਨੂੰ ਖਤਮ ਕਰਨ ਦਾ ਫੈਸਲਾ ਲਿਆ। ਤਾਂ ਉੱਤਰ ਹੈ, ਅਰਮਾਨ ਨੇ ਕੂੜੇ ਦੇ ਬੱਦਲ ਨੂੰ ਖਤਮ ਕਰਨ ਦਾ ਫੈਸਲਾ ਲਿਆ। ਦਾਦੀ ਕਿਹਾ ਕਿ ਤੁਸੀਂ ਕੂੜਾ ਨਾ ਸੁੱਟੋ। ਦਾਦੀ ਨੇ ਕਿਹਾ ਕਿ ਕੂੜਾ ਨਾ ਸੁੱਟੋ। ਸੋਨਾ ਨੇ ਅਰਮਾਨ ਨਾਲ ਗੱਲ ਕਰਨੀ ਚਾਹਿਆ। ਤਾਂ ਉੱਤਰ, ਸੋਨਾ ਨਹੀਂ ਚਾਹੁੰਦੀ ਸੀ। ਉਸ ਤੋਂ ਬਾਅਦ ਅਗਲੇ ਪ੍ਰਸ਼ਨ ਨੇ ਪਿਆਰੇ ਬੱਚੋ, ਹੇਠ ਦਿੱਤੇ ਵਾਕਾਂ ਵਿੱਚੋਂ ਕਿਰਿਆ ਸ਼ਬਦ ਲੱਭੋ। ਪਹਿਲਾ ਹੈ, ਅਰਮਾਨ ਨੇ ਲੋਕਾਂ ਨੂੰ ਕੂੜਾ ਸੁੱਟਣ ਤੋਂ ਰੋਕਿਆ। ਤਾਂ ਇਸ ਵਿੱਚ ਰੋਕਿਆ ਕਿਰਿਆ ਸ਼ਬਦ ਹੈ। ਦਾਦੀ ਅਰਮਾਨ ਨੂੰ ਹਮੇਸ਼ਾ ਸਮਝਾਉਂਦੀ ਸੀ। ਤਾਂ ਸਮਝਾਉਂਦੀ ਜਿਹੜਾ ਹੈ ਇਹ ਕਿਰਿਆ ਸ਼ਬਦ ਹੈ। ਬਾਲਾ ਨੇ ਛਿਲਕਾ ਕੂੜੇਦਾਨ ਵਿੱਚ ਸੁੱਟਿਆ। ਤਾਂ ਇਸ ਵਿੱਚ ਸੁੱਟਿਆ ਇੱਕ ਕਿਰਿਆ ਹੈ। ਰਮਾ ਆਂਟੀ ਬੈਗ ਚੁੱਕ ਕੇ ਉੱਥੋਂ ਚਲੀ ਗਈ। ਤਾਂ ਇਸ ਵਿੱਚ ਚਲੀ ਗਈ ਇੱਕ ਕਿਰਿਆ ਸ਼ਬਦ ਹੈ। ਤੇ ਪਿਆਰੇ ਬੱਚੋ, ਇਹ ਸਾਰੇ ਕਿਰਿਆ ਸ਼ਬਦ ਨੇ ਤੇ ਇਹ ਸੀ ਸਾਡਾ ਚੈਪਟਰ ਛੇਵੀਂ ਤੋਂ ਅੱਠਵੀਂ ਜਮਾਤ ਦਾ ਕੂੜੇ ਦੇ ਬੱਦਲ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਇਸ ਦੇ ਲਈ ਅਸੀਂ ਤੁਹਾਡਾ ਬਹੁਤ ਧੰਨਵਾਦ ਹੋਵਾਂਗੇ। ਕਮੈਂਟ ਜ਼ਰੂਰ ਕਰਿਓ ਜੇ ਤੁਹਾਨੂੰ ਕੋਈ ਨਵਾਂ ਟੌਪਿਕ ਜਾਂ ਤੁਹਾਡਾ ਕੋਈ ਸਵਾਲ ਜਾਂ ਜਵਾਬ ਹੈ ਤਾਂ ਕਮੈਂਟ ਜ਼ਰੂਰ ਕਰਿਓ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।